ਅੱਗ ਲੱਗੀ ਹੈ ਕੀ ਕਾਰਨ ਬਣਿਆ ਸੀ ਸ਼ਾਰਟ ਸਰਕਟ ਹੋਇਆ ਹੈ ਅ ਜੀ ਏਸੀ ਨੂੰ ਜਿਹਨਾਂ ਸਵਰੇ ਮੇਨ ਰਾਈ ਸੀ ਉਹਨਾਂ ਨੇ ਸਵਿਚ ਵਗੈਰਾ ਲੱਗਣੀ ਸੀ ਤੇ ਉਹਨਾਂ ਨੇ ਸਵਿਚ ਉਗੈਰਾ ਹੁਣ ਕੀਤਾ ਚੈਨਲ ਤੋਂ ਸ਼ਾਰਟ ਸਰਕਟ ਹੋ ਰਿਹਾ ਸੀ ਉਹਦੇ ਕਰਕੇ ਧੂਆ ਹੀ ਧੂਆਂ ਦਾ ਜਰਾ ਹੋ ਰਿਹਾ ਪਰ ਜਿਸ ਕਰਕੇ ਜਿਆਦਾ ਅੱਗ ਤਾਂ ਨਹੀਂ ਸੀਗੀ ਬਟ ਧੂਆ ਜਿਆਦਾ ਸੀ ਕੀ ਦੱਸ ਰਹੇ ਹੀ ਕਿੰਨੇ ਸਟੈਂਡਰ ਵੀ ਸੀਗੇ ਅੰਦਰ ਸਿਲੰਡਰ ਇਹਨਾਂ ਦਾ ਆਪਦੇ ਕਰੀ ਸੀ ਕਿੰਨੇ ਫਾਇਰ ਸਿਲੰਡਰ ਤੇ ਕੀ ਵਾਟਰ ਸਪਲਾਈ ਦਾ ਵੀ ਇਹਨਾਂ ਦਾ ਅਰੇਂਜਮੈਂਟ ਪੂਰਾ ਫੁੱਲ ਰੱਖਿਆ ਹੋਇਆ ਸੀ ਇਹਨਾਂ ਨੇ ਆਪ ਦਾ ਬਟ ਕੀ ਵੀ ਧੁਹੇ ਕਰਕੇ ਦੇਖਣੀ ਸੀ ਇਹ ਕੁਝ ਨਹੀਂ ਜਿਆਦੀ ਫਾਇਰ ਲੱਗੀ ਉਹ ਬਾਅਦ ਇਹਨਾਂ ਦਾ ਐਮਰਜੈਂਸੀ ਗੇਟ ਪਿਆ ਪਿਛੋਂ ਵੀ ਖੁੱਲਿਆ ਤੇਰਾ ਅੰਦਰ ਜਾ ਕੇ ਅੱਗ ਦੇ ਕਵਰ ਪਾਇਆ ਬਾਕੀ ਜਾਨੀ ਮਾਨੀ ਨੁਕਸਾਨ ਤੋਂ ਨਹੀਂ ਜਾਨੀ ਮਾਨੀ ਇਨਸਾਨ ਕਾਫੀ ਠੀਕ ਹੈ ਜੀ ਕਿੰਨਾ ਕਿੰਨਾ ਨੁਕਸਾਨ ਹੋ ਗਿਆ ਜੀ ਬਣ ਇਹਨਾਂ ਦਾ 2 ਤੋਂ 4 ਲੱਖ ਰੁਪਏ ਦੇ ਅੰਦਰ ਨੀਅਰ ਬੋਰਡ ਨੱਗੀਆਂ ਜੀ ਜਿਸ ਹਿਸਾਬ ਨਾਲ ਪੀਸੀ ਵੀ ਹੈਗਾ ਨਾ ਪੀਸੀ ਵਗੈਰਾ ਵੀ ਹੈ ਸੀਗੇ ਕੁਸ਼ਰ ਆਪਾਂ ਸੀ ਵਗੈਰਾ ਵੀ ਲੱਗੇ ਸੀਗੇ ਆਪੇ ਦੂਜੇ ਤੋਂ ਦਰੀਏ ਅੱਜ ਜੋ ਅਗਨੀ ਆਵਾਦ ਹੋਈ ਤਾਂ ਕੀ ਕਰ ਲੁ ਅਕੈਡਮੀ ਸਾਡੇ ਦਾ ਸ਼ਾਰਟ ਸਰਕਟ ਹੋਇਆ ਹੈ ਪੀਟੀ ਰੂਮ ਦੇ ਵਿੱਚ ਤੇ तकरीबन 9:30 ਵਜੇ ਦੇ ਕਰੀਬ ਅੱਜ ਜਦੋਂ ਸੀ ਅਕੈਡਮੀ ਖੋਲੀ ਤੇ ਉਦੋਂ ਜਦੋਂ ਲਾਈਟਸ ਓਨ ਕੀਤੇ ਆ ਏਸੀ ਓਨ ਕੀਤੇ ਤੇ ਉਦੋਂ ਕਿਤੇ ਸ਼ਾਰਟ ਸਰਕਟ ਹੋਇਆ ਤੇ ਉਦੋਂ ਅਸੀਂ ਕੋਸ਼ਿਸ਼ ਕੀਤੀ ਸਾਡੇ ਕੋਲ ਸਿਲੰਡਰ ਹੈਗੇ ਸੀ ਜਿਹੜੇ ਅਸੀਂ ਉਹਨਾਂ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਫਿਰ ਪਾਣੀ ਵੀ ਸਪਲਾਈ ਵੀ ਹੈਗੀ ਸੀ ਬੁਝਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਧੂਆ ਜਿਆਦਾ ਹੋਣ ਕਰਕੇ ਸਾਨੂੰ ਬਾਹਰ ਆ ਨਾ ਪਿਆ ਲੇਕਿਨ ਜਿਹੜੀ ਉਸ ਤੋਂ ਬਾਅਦ ਫਾਇਰ ਬਿਗੇਟ ਨੂੰ ਕਾਲ ਕੀਤੀ 10-15 ਮਿੰਟ ਚ ਫਾਇਰ ਬਿਗੇਟ ਆ ਗਈ ਦੋ ਫਾਇਰ ਬਿਗੇਟ ਆਈਆਂ ਸੀ ਤੇ ਤਕਰੀਬਨ ਅੱਧੇ ਘੰਟੇ ਵਿੱਚ ਜਿਹੜਾ ਅੱਗ ਤੇ ਕੰਟਰੋਲ ਪਾ ਲਿਆ ਬਾਕੀ ਜਿਹੜੇ ਪੀਸਿਸ ਹੈਗੇ ਆ ਉਹਨਾਂ ਨੂੰ ਨੁਕਸਾਨ ਹੋਇਆ ਬੂਡਰ ਬੈਕੋ ਸਾਈਡ ਦਾ ਕਾਫੀ ਸਾਡ ਜੀ ਉਧਰ ਸਾਡ ਜੀ ਹਾਂ ਜੀ ਕਿੰਨੇ ਕੰਪਿਊਟਰ ਆ ਰਾਊਂਡ ਵੀ ਕੰਪਿਊਟਰ ਹੈਗੇ ਸੀ ਜੀ ਕਾਰਨ ਸਰਫਰ ਸ਼ੋਰ ਜੀ ਮੋਕੇ ਦੇ ਆ ਫੈਰਫੀਟ ਹੈ ਹਾਂ ਜੀ ਇਹ ਕਿਹੜੀ ਜਗ੍ਹਾ ਇਹ ਦੇਸਮਝ ਕੋਲੇ ਰੋਡ ਤੇ ਹੈਗਾ ਜੀ ਆਕਸਫੋਰਡ ਅਕੈਡਮੀ ਜਾਲੀ ਵਾਲੀ ਹਾਂ ਜੀ ਹਾਂ ਜੀ ਆ ਕਿ ਮਹੂ ਬੇਡ ਜਿਹੜੀ ਹਾਰਨਾ ਪਈਏ ਅੱਗ ਲੱਗ ਗਈ ਕੀ ਕਰਨਾ ਹੈ ਏ ਅਗਲੇ ਕਨਾਂ ਕਾਰਨ ਜੀ ਏਸੀ ਬਲਾਸਟ ਹੋਇਆ ਜਾ ਰਿਹਾ ਏਸੀ ਦਾ ਅਗ ਲੱਗੇ ਜਾ ਸਾਨੂੰ ਤਕਰੀਬਨ 940 ਦੇ ਗੋਲ ਆਈ ਹੈ ਜੀ ਕੰਟਰੋਲਰ ਤੋਂ ਵੀ ਅੱਗ ਬਹੁਤ ਜ਼ਿਆਦਾ ਤੇ ਗੱਡੀਆਂ ਮੌਕੇ ਤੇ ਗੱਡੀਆਂ ਪਹੁੰਚੀਆਂ ਨਹੀਂ ਤੇ ਅੱਗ ਤੇ ਕਾਬੂ ਪਾਇਆ ਗਿਆ ਨਹੀਂ ਸੀ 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 ਜਦੋਂ ਅਸੀਂ ਆਏ ਵੀ ਅੱਗ ਬਹੁਤ ਜ਼ਿਆਦਾ ਸੀ ਕੰਟਰੋਲ ਤੋਂ ਬਾਹਰ ਸੀ ਧੂਆ ਬਹੁਤ ਕਾਫੀ ਧੂਆ ਬਹੁਤ ਜਿਲੇਨਾ ਵੀ ਸੀ ਕਿੰਨੇ ਮਲਾਜ਼ਮਾਂ ਨੇ ਆ ਕੇ ਕਾਬੂ ਪਾਇਆ ਗਿਆ ਆਏ ਤਾਂ ਰੇਬਨਿ ਸ਼ਹਿਰ ਤੋਂ ਸੱਤ ਮਿਲਾਂ ਨੂੰ ਮੌਕੇ ਤੇ ਪਹੁੰਚਿਆ ਤੇ ਆ ਕੇ ਕੰਮ ਕਰਾਏ ਹਾਂ ਜੀ ਇਹ ਨੋਰਮਲ ਹਾਂ ਜੀ ਬਹੁਤ ਨੋਰਮਲ ਹੈ ਜੀ ਹੁਣ ਨੋਸਾਂ ਨੂੰ ਮੌਕੇ ਤੇ ਅੰਦਾਜ਼ਾ ਨਹੀਂ ਲਾਉਂਦੇ ਹਾਂ ਇਹ ਸਾਡਾ ਕੰਟਰੋਲ ਹਰ ਹਾਂ ਜੀ ਹਾਂ ਜੀ ਉਹ ਕਹਿ ਦਿੰਦੇ ਹਾਂ